ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਏ ਦਿਨ ਅਸੀਂ ਦੇਖ ਰਹੇ ਹਾਂ ਕਿ ਲੋਕ ਆਪਣਾ ਰਿਲੀਜਨ ਛੱਡ ਕੇ, ਆਪਣਾ ਧਰਮ ਛੱਡ ਕੇ ਸਿੱਖੀ ਦੀ ਤਰਫ ਆ ਰਹੇ ਨੇ। ਚਾਈਨਾ ਦੇ ਬੰਦੇ ਨੇ, ਚਾਈਨਾ ਤੇ ਰਹਿਣ ਵਾਲਾ ਇੱਕ ਬੰਦਾ ਹੈ, ਉਹਨੇ ਬੁੱਧਿਜ਼ਮ ਧਰਮ ਛੱਡ ਕੇ ਸਿੱਖੀ ਦੀ ਤਰਫ ਆਇਆ, Sikhism ਦੀ ਤਰਫ ਆਇਆ ਤੇ ਪੰਜਾਬ ਦੇ ਅੰਦਰ ਆਇਆ। ਕੀ ਮੁਕੰਮਲ ਡਿਟੇਲ ਇਸ ਮੁਤੱਲਕ ਆਈ ਦੀ ਵੀਡੀਓ ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਿੱਖੀ ਧਰਮ। ਅਖੰਡ ਕੀਰਤਨੀਏ ਰੰਗਲੇ ਸੱਜਣ ਟਰਸਟ ਤੋਂ ਸਿੱਖ ਰਿਹਾ ਗੁਰਬਾਣੀ। ਮੋਬਾਈਲ ਤੋਂ ਪੜ੍ਹਦਾ ਹੈ ਗੁਰਬਾਣੀ, ਫਿਰ ਅੰਗਰੇਜ਼ੀ ਦੇ ਵਿੱਚ ਵੀ ਸਮਝਦਾ ਹੈ ਉਸ ਦਾ ਅਰਥ। ਜੈਸਨ ਦਾ ਸਿੱਖ ਧਰਮ ਨਾਲ ਪਿਆ ਪਿਆਰ, ਦਸਤਾਰ ਵੀ ਬੰਨ੍ਹਦਾ ਹੈ ਖੁਦ। ਯੂ ਐਸ ਦਾ ਜੰਪਲ ਹੈ ਜੈਸਨ, ਜਿਸ ਦੇ ਮਾਤਾ-ਪਿਤਾ ਹਨ ਚੀਨ ਤੋਂ ਸੰਬੰਧਿਤ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਹੋਰਨਾਂ ਵੱਲੋਂ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਗਈ ਹੈ। ਹਰ ਇੱਕ ਨੂੰ ਧਰਮ ਦੇ ਨਾਲ ਪੱਕੇ ਹੋਣ ਲਈ ਸੁਨੇਹਾ ਦਿੱਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਦੇ ਚੱਲਦਿਆਂ ਹੀ ਯੂਐਸ ਦਾ ਜੰਪਲ ਅਤੇ ਚੀਨ ਦਾ ਪਿਛੋਕੜ ਜੈਸਨ ਨਾਂ ਦਾ ਨੌਜਵਾਨ, ਜਿਸ ਨੇ ਸਿੱਖ ਧਰਮ ਦੇ ਵਿੱਚ ਰੁਚੀ ਦਿਖਾਈ ਹੈ ਅਤੇ ਆਪਣੇ ਆਪ ਨੂੰ ਸਿੱਖ ਧਰਮ ਦੇ ਵਿੱਚ ਬਦਲ ਲਿਆ। ਜੈਸਨ ਨੇ ਦਾੜ੍ਹੀ ਕੇਸ ਵੀ ਰੱਖਣੇ ਸ਼ੁਰੂ ਕੀਤੇ ਅਤੇ ਉਹ ਪੰਦਰਾਂ ਦਿਨਾਂ ਤੋਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਰੰਗਲੇ ਸੱਜਣ ਟਰਸਟ ਅਖੰਡ ਕੀਰਤਨੀ ਜਥੇ ਦੇ ਕੋਲੋਂ ਕੀਰਤਨ, ਗੁਰਬਾਣੀ ਅਤੇ ਸੰਥਿਆ ਲੈ ਰਿਹਾ ਹੈ। ਨੌਜਵਾਨ ਦਾ ਕਹਿਣਾ ਹੈ ਕਿ ਉਹ ਕਦੇ ਵੀ ਕੇਸ ਕਤਲ ਨਹੀਂ ਕਰਵਾਏਗਾ। ਦੋ ਦਿਨ ਬਾਅਦ ਉਸ ਦੀ ਵਾਪਸੀ ਹੈ ਤਾਂ ਉਸਨੇ ਵਾਅਦਾ ਕੀਤਾ ਕਿ ਉਹ ਕਦੇ ਵੀ ਸਿੱਖ ਧਰਮ ਨਹੀਂ ਛੱਡੇਗਾ ਤੇ ਨੌਜਵਾਨ ਦਾ ਇਹ ਵੀ ਕਹਿਣਾ ਹੈ ਕਿ ਉਸਨੇ ਅੱਜ ਤੱਕ ਅਜਿਹਾ ਧਰਮ ਨਹੀਂ ਵੇਖਿਆ। ਤਾਂ ਦੱਸ ਦਈਏ ਕਿ ਜਸਵਿੰਦਰ ਕੌਰ, ਜਿਨ੍ਹਾਂ ਦੇ ਵੱਲੋਂ ਨੌਜਵਾਨ ਨੂੰ ਸੰਥਿਆ ਦਿੱਤੀ ਜਾ ਰਹੀ ਹੈ, ਉਹਨਾਂ ਨੇ ਗੱਲਾਂ ਕੀਤੀਆਂ ਕਿ ਇਹ ਨੌਜਵਾਨ ਪੂਰਾ ਆਪਣੇ ਆਪ ਨੂੰ ਸਿੱਖ ਧਰਮ ਵੱਲ ਲੈ ਕੇ ਜਾ ਰਿਹਾ ਹੈ ਅਤੇ ਹਰ ਇੱਕ ਰਹਿਤ ਮਰਿਆਦਾ ਨੂੰ ਅਪਣਾ ਰਿਹਾ ਹੈ।
ਹੋਏ ਅਵਰ ਨ ਪਾਇਓ, ਜੋ ਗੁਣ ਜੋ ਸੋ ਤੋਹੇ ਭਾਉ। ਸੇਵਕ ਸਿੱਖ ਹਮਾਰੀ ਤਰੀਏ, ਚੁਨ ਚੁਨ ਸਤਰ ਹਮਾਰੀ ਤਰੀਏ। ਆਪ ਹਾਥ ਦੇ ਮੁਝੇ ਉਬਰੀਏ, ਮਰਨ ਕਾਲ ਕਾ ਤਰਾਸ ਨਿਵਰੀਏ। ਹੋਜੋ ਸਦਾ ਹਮਾਰੀ ਪੱਛਾ, ਸ੍ਰੀ ਅਸਤੁ ਜੋ ਕਰੀਏ ਰੱਛਾ। ਰਾਖ ਲੈ ਮੋ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਅਮਰੀਕਾ ਦੇ ਅੰਦਰ ਰਹਿ ਰਿਹਾ ਚਾਈਨਾ ਦਾ ਬੰਦਾ ਉੱਥੇ ਇਹ ਦੇਖਦਾ ਹੈ ਕਿ ਇੱਕ Sikh sardar ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ ਤੇ ਚਾਈਨਾ ਦਾ ਬੰਦਾ ਇਨਸਪਾਇਰ ਹੋ ਕੇ ਸਿੱਖੀ ਦੀ ਤਰਫ ਆਂਦਾ ਹੈ, ਫਿਰ ਪੰਜਾਬ ਦੇ ਅੰਦਰ ਆ ਕੇ ਕੀਰਤਨ ਸਿੱਖਦਾ ਹੈ, ਗੁਰਬਾਣੀ ਸਿੱਖਦਾ ਹੈ। ਇਹ ਸਿੱਖਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਹੈ ਸੌ ਸਾਖੀ ਦੇ ਅੰਦਰ ਖਾਲਸੇ ਰਾਜ ਨੂੰ ਲੈ ਕੇ, ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਮਰੀਕਾ ਦੇ ਅੰਦਰ ਸਿੱਖੀ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈ। Sikh sardar ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੇ ਨੇ ਤੇ ਸਿੱਖੀ ਜਿਸ ਤਰ੍ਹਾਂ ਲੋਕ ਇਨਸਪਾਇਰ ਹੋ ਕੇ ਸਿੱਖੀ ਦੀ ਤਰਫ ਆ ਰਹੇ ਨੇ। ਅਸੀਂ ਆਏ ਦਿਨ ਦੇਖਦੇ ਹਾਂ ਕੋਈ ਅਮਰੀਕਾ ਦਾ ਬੰਦਾ ਜਾਂ ਕੋਈ ਅਫਰੀਕਾ ਦਾ, ਕਿਸੇ ਨਾ ਕਿਸੇ ਮੁਲਕ ਦਾ ਬੰਦਾ ਸਿੱਖੀ ਦੀ ਤਰਫ ਆ ਰਿਹਾ, Sikhism ਦੀ ਤਰਫ ਆ ਰਿਹਾ ਸਿੱਖਾਂ ਤੋਂ ਇਨਸਪਾਇਰ ਹੋ ਕੇ। ਇਹ ਸਿੱਖਾਂ ਨੂੰ ਲੈ ਕੇ ਬੜੀ ਵੱਡੀ ਖਬਰ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।